ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ ਪੈਸੇ ਇਸ ਤਰੀਕ ਨੂੰ, 2-2 ਲੱਖ ਰੁਪਏ ਦਾ ਮਿਲੇਗਾ ਲਾਭ। ਡਾਕਖਾਨੇ ਦੀ ਸਰਕਾਰੀ ਸਕੀਮ ਦੇ ਫਾਰਮ ਭਰ ਲਓ ਜਲਦੀ। ਮੌਸਮ ਸੰਬੰਧੀ ਆਈ ਵੱਡੀ ਅਪਡੇਟ। ਅੱਜ ਦੀਆਂ ਵੱਡੀਆਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਡੀਏ 'ਚ ਮਿਲਣ ਵਾਲੀ ਹੈ ਖੁਸ਼ਖਬਰੀ, ਮਹਿੰਗਾਈ ਭੱਤੇ ਵਿੱਚ ਹੋਵੇਗਾ ਵਾਧਾ। ਅੱਠਵੇਂ ਨਹੀਂ ਸੱਤਵੇਂ ਤਨਖਾਹ ਕਮਿਸ਼ਨ ਦੇ ਵੱਲੋਂ ਜੀ, ਹਾਂ ਦੇਖ ਸਕਦੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ। ਅੱਠਵੇਂ ਤਨਖਾਹ ਕਮਿਸ਼ਨ ਦੀਆਂ ਚਰਚਾਵਾਂ ਦਰਮਿਆਨ ਸਾਲ 2026 ਦੀ ਸ਼ੁਰੂਆਤ ਹੋ ਚੁੱਕੀ ਹੈ। ਜਨਵਰੀ ਦਾ ਮਹੀਨਾ ਚੱਲ ਰਿਹਾ, ਪਰ ਅਜੇ ਤੱਕ ਤੈਅ ਨਹੀਂ ਹੋ ਸਕਿਆ ਕਿ ਅੱਠਵਾਂ ਤਨਖਾਹ ਕਮਿਸ਼ਨ ਕਦੋਂ ਲਾਗੂ ਹੋਵੇਗਾ। ਜੀ ਹਾਂ, ਦੇਖ ਸਕਦੇ ਹੋ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਜੀ ਹਾਂ, ਵੱਡੀ ਖਬਰ ਸਾਹਮਣੇ ਆ ਰਹੀ ਆ ਅੱਠਵੇਂ ਪੇ ਕਮਿਸ਼ਨ ਦੀ। ਜੀ ਹਾਂ, ਇਹਨਾਂ ਚਰਚਾਵਾਂ ਦੇ ਵਿਚਕਾਰ ਕੇਂਦਰੀ ਮੁਲਾਜ਼ਮਾਂ ਲਈ ਚੰਗੀ ਖਬਰ ਹੈ, ਜੋ ਕਿ ਮਹਿੰਗਾਈ ਭੱਤੇ ਵਿੱਚ ਵਾਧੇ ਨਾਲ ਸੰਬੰਧਿਤ ਹੈ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਜਨਵਰੀ ਵਿੱਚ ਹੀ ਤਨਖਾਹ ਅਤੇ ਪੈਨਸ਼ਨ ਵਿੱਚ ਵੱਡਾ ਵਾਧਾ ਮਿਲ ਸਕਦਾ ਹੈ, ਜਿਸ ਵਿੱਚ ਮਹਿੰਗਾਈ ਭੱਤੇ ਅਤੇ ਮਹਿੰਗਾਈ ਰਾਹਤ ਵਿੱਚ ਵਾਧੇ ਦੀ ਸੰਭਾਵਨਾ ਹੈ। ਦਰਅਸਲ ਕੇਂਦਰੀ ਕਿਰਤ ਅਤੇ ਰੁਜ਼ਗਾਰ ਮੰਤਰਾਲੇ ਨੇ ਨਵੰਬਰ 2025 ਲਈ All India Consumer Price Index for Industrial Workers ਜਾਰੀ ਕੀਤਾ ਹੈ, ਜੋ ਕਿ 148.2 ਕੀਤਾ ਹੈ। ਤਾਂ ਇਸ ਬੜੀ ਖਬਰ ਕੋਲ ਸਾਹਮਣੇ ਆ ਰਹੀ ਹੈ ਜੀ ਮੌਸਮ ਸੰਬੰਧੀ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਫਤ ਬਣ ਵਰੇਗਾ ਮੀਂਹ, ਅਲਰਟ ਨੇ ਜਾਰੀ। ਇਹਨਾਂ ਰਾਜਾਂ ਦੇ ਵਿੱਚ ਅਲਰਟ ਜਾਰੀ ਨੇ, ਜਿਸ ਬਾਰੇ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ। ਵੈਦਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਜੀ ਹਾਂ, ਮੌਸਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਉੱਤਰੀ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਪੰਜਾਬ, ਹਰਿਆਣਾ, ਦਿੱਲੀ NCR ਤੋਂ ਲੈ ਕੇ ਉੱਤਰ ਪ੍ਰਦੇਸ਼ ਅਤੇ ਬਿਹਾਰ ਤੱਕ ਸੀਤ ਲਹਿਰ ਨੇ ਲੋਕਾਂ ਦਾ ਜੀਵਨ ਮੁਸ਼ਕਲ ਬਣਾ ਦਿੱਤਾ। ਹਾਲਾਂਕਿ ਦੱਖਣੀ ਭਾਰਤ ਇੱਕ ਵੱਖਰੇ ਮੌਸਮ ਦਾ ਸਾਹਮਣੇ ਕਰ ਰਿਹਾ। ਭਾਰਤੀ ਮੌਸਮ ਵਿਭਾਗ ਨੇ ਤਾਮਿਲਨਾਡੂ ਦੇ 4 ਜ਼ਿਲ੍ਹਿਆਂ ਵਿੱਚ ਔਰੇਂਜ ਚੇਤਾਵਨੀ ਜਾਰੀ ਕੀਤੀ ਹੈ। ਅਗਲੇ 2 ਦਿਨਾਂ ਵਿੱਚ ਬਹੁਤ ਜ਼ਿਆਦਾ ਬਾਰਿਸ਼ ਦਾ ਅਲਰਟ ਜਾਰੀ ਕੀਤਾ ਤਾਮਿਲਨਾਡੂ ਦੇ ਵਿੱਚ। ਜੀ ਹਾਂ, ਤਾਮਿਲਨਾਡੂ ਦੇ ਵਿੱਚ 4 ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਹੋਏ ਨੇ। ਵੱਡੀ ਖਬਰ ਇੱਕ ਹੋਰ ਸਾਹਮਣੇ ਨਿਕਲ ਕੇ ਆ ਰਹੀ ਹੈ ਜੀ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਜੀਰਾ ਨੇੜੇ ਭਿਆਨਕ ਸੜਕ ਹਾਦਸਾ ਵਾਪਰਿਆ, ਭਰਾ ਦੀ ਮੌਤ, ਦੂਜਾ ਹੋਇਆ ਗੰਭੀਰ ਜ਼ਖਮੀ। ਤਾਂ ਦੇਖ ਸਕਦੇ ਹੋ ਜੀ, ਬ੍ਰੇਕਿੰਗ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ। ਸੰਘਣੀ ਧੁੰਦ ਨੇ ਕਹਿਰ 'ਚ ਬੀਤੀ ਦੇਰ ਰਾਤ ਜੀਰਾ ਫਿਰੋਜ਼ਪੁਰ ਰੋਡ 'ਤੇ ਸਥਿਤ ਪਿੰਡ ਫਿਰੋਕੇ ਦੇ ਨਜ਼ਦੀਕ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ, ਜਦਕਿ ਉਸਦਾ ਭਰਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਤਾਂ ਦੇਖ ਸਕਦੇ ਹੋ ਜੀ, ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖਰਚੇ ਉੱਡ ਗਏ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਪਿੰਡ ਮਰਖਾਈ ਦੇ ਰਹਿਣ ਵਾਲੇ ਦੋ ਸਕੇ ਭਰਾ ਜਗਸੀਰ ਅਤੇ ਸੁਖਚੈਨ ਸਿੰਘ ਪੁੱਤਰ ਸੁਖਦੇਵ ਸਿੰਘ ਦੇਰ ਰਾਤ ਨੂੰ ਆਪਣੀ ਇੰਡੀਕਾ ਕਾਰ PB 10 1999 91 ਵਿੱਚ ਸਵਾਰ ਹੋ ਕੇ ਜੀਰਾ ਤੋਂ ਆਪਣੇ ਪਿੰਡ ਪਰਤ ਰਹੇ ਸਨ। ਤਾਂ ਦੇਖ ਸਕਦੇ ਹੋ ਜੀ, ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਬਾਰੇ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਤਮ ਹੋਣ ਵਾਲਾ ਹੈ ਪੀਐਮ, ਜੇ ਦੇਖ ਸਕਦੇ ਪੀਐਮ ਯੋਜਨਾ, ਖਤਮ ਹੋਣ ਵਾਲਾ ਹੈ ਇੰਤਜ਼ਾਰ, ਖਾਤੇ ਵਿੱਚ ਹੋਣਗੇ 2-2 ਹਜ਼ਾਰ ਰੁਪਏ, ਜਾਣੋ ਕਦੋਂ ਆ ਸਕਦੀ ਹੈ 22ਵੀਂ ਕਿਸ਼ਤ। ਤਾਂ ਦੇਖ ਸਕਦੇ ਹੋ ਜੀ, ਬ੍ਰੇਕਿੰਗ ਨਿਊਜ਼ ਸਾਹਮਣੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੀ। 2-2 ਹਜ਼ਾਰ ਰੁਪਏ ਇਸ ਤਰੀਕ ਨੂੰ ਖਾਤਿਆਂ ਦੇ ਵਿੱਚ ਆਉਣਗੇ। ਪੀਐਮ ਕਿਸਾਨ ਯੋਜਨਾ ਦੀ 22ਵੀਂ ਕਿਸ਼ਤ ਦਾ ਇੰਤਜ਼ਾਰ ਕਰ ਰਹੇ ਕਿਸਾਨਾਂ ਲਈ ਖੁਸ਼ਖਬਰੀ ਹੈ। ਕੇਂਦਰ ਸਰਕਾਰ ਹੁਣ ਤੱਕ ਦੇ 21 ਕਿਸ਼ਤਾਂ ਜਾਰੀ ਕਰ ਚੁੱਕੀ ਹੈ ਅਤੇ ਹੁਣ 22ਵੀਂ ਕਿਸ਼ਤ ਜਾਰੀ ਕਰਨ ਦੀ ਤਿਆਰੀ ਹੈ। ਤਾਂ ਦੇਖ ਸਕਦੇ ਹੋ ਜੀ, ਕਦੋਂ ਆਵੇਗੀ 22ਵੀਂ ਕਿਸ਼ਤ। ਜੀ ਹਾਂ, ਸਰਕਾਰੀ ਨਿਯਮਾਂ ਦੇ ਅਨੁਸਾਰ ਇਸ ਯੋਜਨਾ ਦੀਆਂ ਕਿਸ਼ਤਾਂ ਹਰ 4 ਮਹੀਨਿਆਂ ਬਾਅਦ ਵਕਫੇ ਜਾਰੀ ਕੀਤੀਆਂ ਜਾਂਦੀਆਂ ਹਨ। ਪਹਿਲੀ ਕਿਸ਼ਤ 19 ਨਵੰਬਰ ਨੂੰ ਆਈ ਸੀ ਜੀ। 21ਵੀਂ ਕਿਸ਼ਤ ਜਿਹੜੀ ਹੈ 19 ਨਵੰਬਰ ਨੂੰ ਜਾਰੀ ਕੀਤੀ ਗਈ ਸੀ 2025 ਨੂੰ। ਅਗਲੀ ਕਿਸ਼ਤ ਪੁਰਾਣੇ ਪੈਟਰਨ ਦੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਫਰਵਰੀ ਦੇ ਆਖਰੀ ਜਾਂ ਮਾਰਚ ਦੇ ਸ਼ੁਰੂ ਵਿੱਚ 2026 ਵਿੱਚ ਆ ਸਕਦੀ ਹੈ। ਹਾਲਾਂਕਿ ਸਰਕਾਰ ਵੱਲੋਂ ਅਜੇ ਤੱਕ ਕੋਈ ਅਧਿਕਾਰਤ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ। ਯਾਨੀ ਕਿ ਫਰਵਰੀ ਵਿੱਚ ਵਿੱਤ ਮੰਤਰਾਲੇ ਨਿਰਮਲਾ ਸੀਤਾਰਮਨ ਦੇਸ਼ ਦਾ ਬਜਟ ਪੇਸ਼ ਕਰਨਗੇ ਜੀ। ਕਿ ਇਸ ਚਰਚਾ ਵਿੱਚ ਇਸ ਬਜਟ ਵਿੱਚ ਕਿਸਾਨਾਂ ਲਈ ਸਾਲਾਨਾ ਸਹਾਇਤਾ ਰਾਸ਼ੀ 6000 ਤੋਂ ਵਧਾ ਕੇ 8000 ਜਾਂ ਫਿਰ 12,000 ਕੀਤੀ ਜਾ ਸਕਦੀ ਹੈ। ਤਾਂ ਜਿਨ੍ਹਾਂ ਕਿਸਾਨਾਂ ਨੇ ਹਜੇ ਤੱਕ KYC ਨਹੀਂ ਕਰਵਾਈ, ਤਾਂ ਆਪਣੀ KYC ਜ਼ਰੂਰ ਕੰਪਲੀਟ ਕਰਾ ਲਓ। ਜੇ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਨੂੰ ਤੁਹਾਡੀ ਜਿਹੜੀ ਕਿਸ਼ਤ ਹੈ ਉਹ ਰੁਕ ਸਕਦੀ ਹੈ, ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਵੱਡੀ ਅਪਡੇਟ ਇੱਕ ਹੋਰ ਸਾਹਮਣੇ ਆ ਰਹੀ ਹੈ, ਜਿਸ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪੋਸਟ ਆਫਿਸ ਸਕੀਮ, 2 ਲੱਖ ਰੁਪਏ ਜਮ੍ਹਾਂ ਕਰੋ, 2 ਲੱਖ ਰੁਪਏ ਗਰੰਟੀਸ਼ੁਦਾ ਸਥਿਰ ਵਿਆਜ ਪਾਓ। ਜੀ ਹਾਂ, ਜੇ ਤੁਸੀਂ ਇਹਦੇ ਵਿੱਚ 2 ਲੱਖ ਰੁਪਏ ਜਮ੍ਹਾਂ ਕਰਦੇ ਹੋ, ਤੁਹਾਨੂੰ ਪੈਸੇ ਜਿਹੜੇ ਡਬਲ ਕਰਤੇ ਜਾਣਗੇ। ਡਾਕਖਾਨੇ ਦੇ ਗਾਹਕਾਂ ਨੂੰ ਬੱਚਤ ਸਕੀਮਾਂ ਵਿੱਚ ਬਹੁਤ ਸਾਰੀ ਉੱਚੀ ਵਿਆਜ ਮਿਲਦੀਆਂ ਰਹਿੰਦੀਆਂ ਨੇ। ਸਰਕਾਰ ਨੇ ਮੌਜੂਦਾ ਵਿੱਤੀ ਸਾਲ ਵਿੱਚ ਚੌਥੀ ਅਤੇ ਆਖਰੀ ਤਿਮਾਹੀ ਵਿੱਚ ਲਈ ਵਿਆਜ ਦਰਾਂ ਨੂੰ ਕੋਈ ਬਦਲਾਅ ਨਹੀਂ ਰੱਖਿਆ, ਜੋ ਕਿ 1 ਜਨਵਰੀ ਸ਼ੁਰੂ ਹੋ ਚੁੱਕੀ ਹੈ, ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਡਾਕਘਰ ਆਪਣੇ ਗਾਹਕਾਂ ਲਈ ਇਸੇ ਤਰ੍ਹਾਂ ਦੀਆਂ ਬੱਚਤ ਯੋਜਨਾਵਾਂ ਚਲਾ ਰਿਹਾ, ਜਿਸ ਵਿੱਚ ਇੱਕ ਯੋਜਨਾ ਅਜਿਹੀ ਹੈ ਜਿੱਥੇ ਤੁਹਾਡੇ ਪੈਸੇ ਪਰਿਪੱਕਤਾ ਦੇ ਸਿੱਧੇ ਦੁੱਗਣੇ ਹੋ ਜਾਂਦੇ ਹਨ। ਯਾਨੀ ਕਿ ਇਸ ਸਕੀਮ ਦੇ ਵਿੱਚ ਤੁਹਾਡੇ ਪੈਸੇ ਜਿਹੜੇ ਦੁੱਗਣੇ ਕਰ ਦਿੱਤੇ ਜਾਂਦੇ ਹਨ ਜੀ। ਜੀ ਹਾਂ, ਦੇਖ ਸਕਦੇ ਹੋ, ਅਸੀਂ ਗੱਲ ਕਰ ਰਹੇ ਹਾਂ ਕਿਸਾਨ ਵਿਕਾਸ ਪੱਤਰ ਯੋਜਨਾ ਦੀ। ਇਸ ਯੋਜਨਾ ਦੇ ਵਿੱਚ ਤੁਹਾਡੇ ਪੈਸੇ ਡਬਲ ਕਰ ਦਿੱਤੇ ਜਾਂਦੇ ਹਨ 115 ਮਹੀਨਿਆਂ ਦੇ ਬਾਅਦ। ਜੀ ਹਾਂ, ਦੇਖ ਸਕਦੇ ਹੋ, 115 ਮਹੀਨਿਆਂ ਬਾਅਦ ਤੁਹਾਡੇ ਜਿਹੜੇ ਪੈਸੇ ਡਬਲ ਕਰ ਦਿੱਤੇ ਜਾਂਦੇ ਹਨ। 9 ਸਾਲ 7 ਮਹੀਨਿਆਂ ਵਿੱਚ ਤੁਹਾਡੇ ਪੈਸੇ ਡਬਲ ਕਰ ਦਿੱਤੇ ਜਾਂਦੇ ਹਨ।
ਜਿੰਨੇ ਤੁਸੀਂ ਪੈਸੇ ਇਹਦੇ ਵਿੱਚ ਜਮ੍ਹਾਂ ਕਰਾਓਗੇ, ਯਾਨੀ ਕਿ ਜੇ ਤੁਸੀਂ 2 ਲੱਖ ਰੁਪਏ ਜਮ੍ਹਾਂ ਕਰਦੇ ਹੋ ਤਾਂ ਤੁਹਾਡਾ ਜਿਹੜਾ 4 ਲੱਖ ਹੋ ਜਾਵੇਗਾ। ਜੇ ਤੁਸੀਂ ਇਸ ਦੇ ਵਿੱਚ 5 ਲੱਖ ਰੁਪਏ ਜਮ੍ਹਾਂ ਕਰਦੇ ਹੋ, ਤੁਹਾਡਾ 10 ਲੱਖ ਹੋ ਜਾਵੇਗਾ। ਬਹੁਤ ਹੀ ਸ਼ਾਨਦਾਰ ਸਕੀਮ ਹੈ। ਇਸ ਦੇ ਵਿੱਚ ਤੁਹਾਡੇ 9 ਸਾਲ 7 ਮਹੀਨਿਆਂ ਬਾਅਦ ਤੁਹਾਡੇ ਪੈਸੇ ਜਿਹੜੇ ਡਬਲ ਕਰ ਦਿੱਤੇ ਜਾਣਗੇ ਸਰਕਾਰ ਦੇ ਵੱਲੋਂ। ਤਾਂ ਅੱਜ ਹੀ ਅਪਲਾਈ ਕਰੋ ਕਿਸਾਨ ਵਿਕਾਸ ਪੱਤਰ ਯੋਜਨਾ। ਪਹਿਲਾਂ ਇਹ ਜਿਹੜੀ ਯੋਜਨਾ ਸਿਰਫ ਕਿਸਾਨਾਂ ਲਈ ਸੀ ਅਤੇ ਹੁਣ ਭਾਰਤ ਦਾ ਹਰ ਇੱਕ ਨਾਗਰਿਕ ਇਸ ਯੋਜਨਾ ਦੇ ਵਿੱਚ ਅਪਲਾਈ ਕਰਕੇ ਇਸ ਯੋਜਨਾ ਦਾ ਲਾਭ ਜਿਹੜਾ ਉਠਾ ਸਕਦਾ। ਤਾਂ ਦੇਖ ਸਕਦੇ ਜੀ, ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡਾਕਖਾਨੇ ਵਿੱਚ ਜਾ ਕੇ ਤੁਸੀਂ ਕਿਸਾਨ ਵਿਕਾਸ ਪੱਤਰ ਯੋਜਨਾ ਬਾਰੇ ਜਾਣਕਾਰੀ ਲੈਣੀ ਹੈ ਜੀ ਅਤੇ ਇਸ ਦੇ ਵਿੱਚ ਲੋੜੀਂਦੇ ਦਸਤਾਵੇਜ਼ ਭਰ ਕੇ, ਇਸ ਦਾ ਫਾਰਮ ਭਰ ਕੇ ਇਸ ਯੋਜਨਾ ਦਾ ਤੁਸੀਂ ਲਾਭ ਜਿਹੜਾ ਵੱਧ ਤੋਂ ਵੱਧ ਉਠਾ ਸਕਦੇ ਹੋ। ਤਾਂ ਵੱਡੀ ਅਪਡੇਟ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਜੀ। ਅਸੀਂ ਇਹ ਜਿਹੜੀ ਜੋ ਜਾਣਕਾਰੀ ਸਾਂਝੀ ਕਰ ਰਹੇ ਹਾਂ, ਇਸ ਡਾਕਘਰ ਯੋਜਨਾ ਦੇ ਵਿੱਚ ਨਿਵੇਸ਼ ਦੀ ਕੋਈ ਵੱਧ ਤੋਂ ਵੱਧ ਸੀਮਾ ਨਹੀਂ ਹੈ। ਜਿੰਨਾ ਮਰਜ਼ੀ ਤੁਸੀਂ ਇਹਦੇ ਵਿੱਚ ਨਿਵੇਸ਼ ਕਰ ਸਕਦੇ ਹੋ ਅਤੇ ਗਰੰਟੀ ਸ਼ੁਦਾ ਤੁਹਾਨੂੰ ਰਿਟਰਨ ਜਿਹੜਾ ਇਸ ਦੇ ਵਿੱਚ ਮਿਲਦਾ ਹੀ ਮਿਲਦਾ, ਜਿੰਨਾ ਤੁਸੀਂ ਇਹਦੇ ਵਿੱਚ ਅਪਲਾਈ ਕਰੋਗੇ। ਇੱਕ ਵੱਡੀ ਸਕੀਮ ਹੋਰ ਹੈ ਜੀ, ਪੋਸਟ ਆਫਿਸ ਦੀ ਸਕੀਮ ਵਿੱਚ ਮਿਲਣਗੇ 40 ਲੱਖ ਰੁਪਏ, ਜਾਣੋ ਕਿੰਨਾ ਕਰਨਾ ਪਵੇਗਾ ਨਿਵੇਸ਼। ਜੀ ਹਾਂ, ਜੇਕਰ ਤੁਸੀਂ ਹਰ ਮਹੀਨੇ 12,500 ਰੁਪਏ ਸਕੀਮ ਵਿੱਚ ਨਿਵੇਸ਼ ਕਰਦੇ ਹੋ, ਤੁਸੀਂ 15 ਸਾਲਾਂ ਬਾਅਦ ਲਗਭਗ 40,68,000 ਰੁਪਏ ਦਾ ਫੰਡ ਇਕੱਠਾ ਕਰ ਸਕਦੇ ਹੋ। ਤੁਹਾਡਾ ਨਿਵੇਸ਼ ਲਗਭਗ 22 ਲੱਖ ਰੁਪਏ ਹੋ ਜਾਵੇਗਾ ਅਤੇ 18 ਲੱਖ ਰੁਪਏ ਤੋਂ ਵੱਧ ਦਾ ਟੈਕਸ ਮੁਕਤ ਵਿਆਜ ਤੁਹਾਨੂੰ ਮਿਲੇਗਾ, ਯਾਨੀ ਕਿ 18 ਲੱਖ ਰੁਪਏ ਤੱਕ ਤਾਂ ਤੁਹਾਨੂੰ ਵਿਆਜ ਮਿਲਣ ਵਾਲਾ ਜੀ। PPF scheme ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹ ਤਿੰਨ ਗੁਣਾ ਟੈਕਸ ਛੋਟ ਦੀ ਪੇਸ਼ਕਸ਼ ਕਰਦੀ ਹੈ। ਤਾਂ ਅੱਜ ਹੀ ਅਪਲਾਈ ਕਰੋ ਇਸ ਯੋਜਨਾ ਦੇ ਵਿੱਚ ਅਤੇ ਇਸ ਯੋਜਨਾ ਦਾ ਵੱਧ ਤੋਂ ਵੱਧ ਫਾਇਦਾ ਤੁਸੀਂ ਉਠਾ ਸਕਦੇ ਹੋ। 15 ਸਾਲਾਂ ਵਿੱਚ, 15 ਸਾਲਾਂ ਲਈ ਤੁਹਾਨੂੰ ਇਸ ਦੇ ਵਿੱਚ ਨਿਵੇਸ਼ ਕਰਨਾ ਪਵੇਗਾ। 12,500 ਰੁਪਏ ਹਰ ਮਹੀਨੇ ਤੁਹਾਨੂੰ ਇਸ ਦੇ ਵਿੱਚ ਨਿਵੇਸ਼ ਕਰਨੇ ਹੋਣਗੇ ਤੇ ਤੁਹਾਨੂੰ ਲਾਭ ਮਿਲ ਜਾਵੇਗਾ। ਹੋਰ ਜਾਣਕਾਰੀ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।